ਹੋਰ ਸੈਣੀ ਸਾਹਿਬ, ਕਿੱਦਾਂ?
ਠੀਕ ਹੈ।
ਵਧੀਆ ਕੰਮ ਆ ਹੁਣ? ਸਾਫ ਸਫਾਈ ਸਾਰੀ ਆ?
ਹਾਂਜੀ।
ਵਾਹ, ਦਾਲ ਕਾਹਦੀ ਬਣਾਈ ਆ?
ਚਨੇ ਬਣਾਏ।
ਅੱਛਾ, ਚਿੱਟੇ ਚਨੇ ਆ? ਅੱਛਾ, ਚਨੇ ਨਾਲ ਖਿਲਾਉਣੇ ਆ। ਦੁੱਧ ਢੱਕ ਲਿਆ ਕਰੋ ਕਾਕਾ। ਢੱਕਣ ਲਿਆਈਏ ਆਪਾਂ ਸਾਰੇ ਕਿਤੇ, ਢੱਕਣ ਲਿਆਉਣੇ।
ਤੇ ਕਾਹਦੇ, ਪਲਾਸਟਿਕ ਦੇ?
ਢੱਕਣ ਲਿਆ ਕੇ ਲੈ ਆਉਣੇ ਨਾ। ਢੱਕਣ ਹੈਗੇ ਸੈਣੀ ਸਾਹਿਬ?
ਇਹ ਅਖਬਾਰ ਨਾਲ ਢੱਕ ਦਿੰਦੇ।
ਮਤਲਬ ਆਪਾਂ ਢੱਕਣ ਰੱਖੀਏ, ਜਿੱਦਾਂ ਟੋਪੀਆਂ ਰੱਖੀ ਦੀਆਂ ਨਾ।
ਠੀਕ ਹੈ ਸਰ, ਠੀਕ।
ਢੱਕਣ ਵੀ ਲਿਆਇਆ ਕਰੀਏ।
ਠੀਕ ਹੈ ਸਰ।
ਢੱਕਿਆ ਕਰੋ ਨਾ ਇਹਨੂੰ, ਢੱਕੋ ਸੈਣੀ। ਇਹ ਕਿੱਥੇ ਰੱਖੀ ਵਾ?
ਖਾਣ ਵਾਲੀ ਚੀਜ਼ਾਂ।
ਖਾਣ ਵਾਲੀ ਚੀਜ਼ਾਂ ਪਰੇ ਰੱਖਿਆ ਕਰੋ ਯਾਰ। ਹੁਕਮ ਹੋਇਆ ਪਿੱਛੋਂ ਚੈਕਿੰਗ ਦੇ। ਹਾਂ।
ਹੋਰ ਕੀ ਸੇਵਾ ਕਰੀਏ?
ਸੇਵਾ ਹੈ ਕਰ ਦੋ ਤੇ ਇੱਥੇ ਜਾਲੀਆਂ ਦੇ ਦਿਓ।
ਮੈਂ ਲਿਆਉਂਗਾ।
ਜਾਂ ਢੱਕ, ਹੋਰ ਕੋਈ ਸੇਵਾ
ਨਹੀਂ ਨਾ, ਚਟਾਈ ਜੀ ਟਾਈ ਬੰਦੀ, ਉਹ ਲਿਆਉਣੀ।
ਬਸ ਕਿਰਪਾ ਕਰ ਦਿਓ। ਉਹ ਪੰਛੀ ਵੀ ਰੱਖਿਓ ਵਿੱਚ। ਇਹਨੂੰ ਬਾਹਰ ਰੱਖੋ। ਹਾਂ, ਇਹ ਬਿੱਠਾਂ ਬੁੱਠਾਂ ਇਹਦੀਆਂ ਵਿੱਚ ਚੱਲਣੀਆਂ ਫੇਰ ਯਾਰ, ਇਹਨਾਂ ਨੂੰ ਬਾਹਰ ਰੱਖੋ, ਪੰਛੀ ਨੂੰ ਇੱਥੇ ਨਹੀਂ ਰੱਖਣਾ। ਚਲੋ ਬਾਹਰ ਰੱਖਿਆ ਕਰ। ਫਰਿੱਜ ਦਾ ਕੀ ਹਾਲਾਤ ਹੈ? ਹਾਂ, ਅੱਛਾ, ਠੀਕ ਹੈ। ਆਹ ਕੀ ਆ?
ਇਹ ਦਹੀਂ ਹੈ।
ਅੱਛਾ, ਦਹੀਂ ਹੈ ਕਿੰਨਾ? ਕਦੋਂ ਕੁ ਦਾ ਰੱਖਿਆ ਹੈ?
ਰਾਤੀ ਜਮਾਇਆ ਜੀ।
ਰਾਤੀ ਆਪ ਜਮਾਇਆ? ਅਖਬਾਰਾਂ ਲਿਆਓ, ਢੱਕੀਏ ਜਰਾ।
ਓਕੇ।
ਹਾਂ, ਰੰਗ ਹੁਣ ਫਿਲਹਾਲ। ਉਹ ਜਾਲੀਆਂ ਹੈ ਨਹੀਂ, ਜਾਲੀਆਂ ਵਾਲਾ ਕੱਪੜਾ ਹੈ ਨਹੀਂ?
ਜਾਲੀਆਂ ਵਾਲਾ ਦੂਜੀ ਲਿਆਉਂਗਾ ਜੀ।
ਇਹ ਅਖਬਾਰ ਨਾਲ ਨਹੀਂ ਢੱਕਣਾ। ਹੁਣ ਥੱਲੇ ਕਲਰ ਡਿੱਗਿਆ ਇਹਦੇ ਤੋਂ, ਰੰਗ ਬਲੈਕ ਖਤਰਨਾਕ ਹੁੰਦਾ ਇਹ ਵੀ।
ਠੀਕ ਹੈ ਸਰ।
ਇਹ ਹੁਣ ਚੱਕ ਦੋ ਇਹਨੂੰ, ਮੱਖੀਆਂ ਮੱਛਰ ਤੋਂ ਬਚਾਤਾ। ਜਾਲੀਆਂ ਲਿਆਓ, ਕੱਪੜੇ ਨਹੀਂ ਮਿਲਦੇ ਨੈਟ ਜੇ ਵਰਗੀ ਜਾਲੀ?
ਹਾਂਜੀ, ਹਾਂਜੀ।
ਦੁਪੱਟਾ ਚੁੰਨੀ ਜਿੱਦਾਂ ਹੁੰਦਾ ਜੀ।
ਠੀਕ ਹੈ ਸਰ।
ਇਹ ਮਤਲਬ ਪਹਿਲਾਂ ਨਹੀਂ ਸੀ ਪਤਾ ਸੈਣੀ ਸਾਹਿਬ ਨਾ?
ਉਹ ਸੀਗੀਆਂ ਜਾਲੀਆਂ ਜੀ, ਉਹ ਖਰਾਬ ਹੋ ਗਈਆਂ।
ਦੁੱਧ ਦਾ ਸੈਂਪਲ ਫੇਰ ਵੀ ਆਇਆ ਨਾ ਤੁਹਾਡਾ? ਆਇਆ ਨਾ ਮਤਲਬ ਸਬਸਟੈਂਡਰਡ ਆਇਆ, ਦੁੱਧ ਸਬਸਟੈਂਡਰਡ ਆਇਆ ਜੋ ਭਰਿਆ। ਸੈਣੀ ਸਾਹਿਬ, ਭਰਿਆ ਸੀ ਪਿੱਛੇ, ਨੋਟਿਸ ਵੀ ਦਿੱਤਾ ਹੋਣਾ ਤੁਹਾਨੂੰ ਅਸੀਂ।
ਆਇਆ ਸੀ ਨੋਟਿਸ, ਉਹ ਮੈਨੂੰ ਸਮਝ ਨਹੀਂ ਆਈ।
ਨਹੀਂ, ਅਜੇ ਉਹ ਦੂਜਾ ਆਉਣਾ।
ਸਮਝ ਨਹੀਂ ਲੱਗਦੀ ਹੈ ਨਾ।
ਅੰਗਰੇਜ਼ੀ ਬਹੁਤ ਲਿਖੀ ਹੈ ਨਾ।
ਪੰਜਾਬੀ 'ਚ ਥੋੜ੍ਹਾ ਨੋਟਿਸ।
ਨਹੀਂ, ਜਿਹੜਾ ਨੋਟ ਆ ਤਾਂ ਸਮਝ ਲੱਗ ਜਾਂਦੀ ਹੈ। ਆ ਲਿਖੋ, ਇੰਪਰੂਵਮੈਂਟ ਨੋਟਿਸ ਦਿਓ। ਨਹੀਂ ਤਾਂ ਡਾਕਟਰ ਮਨਮੋਹਨ ਵੱਡੇ ਅਫਸਰ, ਇਹਨਾਂ ਨੂੰ ਪੁੱਛ ਲਓ।
ਸਾਹਿਬ ਆਏ ਆ, ਸਰਕਾਰ ਦੀਆਂ ਹਦਾਇਤਾਂ ਆ, ਸਿਵਲ ਹਸਪਤਾਲ ਨੇ ਬਹੁਤ ਅੱਛਾ ਮਰੀਜ਼ ਆਉਂਦੇ ਆ ਇੱਥੇ ਪਹਿਲਾਂ ਹੀ। ਇਹ ਆਪਾਂ ਸਾਰਾ ਇਹਨੂੰ ਨਾ ਪ੍ਰੋਪਰ ਸੈੱਟ ਕਰਨਾ, ਠੀਕ ਹੈ?
ਕਬਰਡ ਚਾਹੀਦੇ ਆ, ਡਸਟਬਿਨ, ਠੀਕ ਹੈ।
ਤੁਹਾਡਾ ਕੀ ਨਾਮ ਹੈ ਢਾਬੇ ਦਾ?
ਲਾਇਸੈਂਸ ਕਦੋਂ ਐਕਸਪਾਇਰ ਹੋਇਆ?
ਫਿਰ ਮੈਂ ਇਹਦਾ ਵੀ ਦੇ
ਹੋ ਹੀ ਗਿਆ, ਮੈਨੂੰ ਲੱਗਦਾ 4-5 ਮਹੀਨੇ।
4-5 ਮਹੀਨੇ। ਕੰਟੀਨ ਚਲਾਉਂਦੇ ਹੋ ਤਾਂ ਇਹ ਵੀ ਨਹੀਂ ਪਤਾ ਵੀ ਉਹ ਤੋਂ ਬਿਨਾਂ 1 ਰੁਪਏ ਦਾ ਵੀ ਚੀਜ਼ ਵੇਚ ਸਕਦੇ ਤੁਸੀਂ?
ਨਹੀਂ, ਕਰਾਉਣਾ ਮੈਂ।
ਨਾ, ਕਿਹਨੇ ਕਰਾਉਣਾ?
ਮੈਂ ਹੀ ਕਰਾਉਣਾ।
ਲਾਇਸੈਂਸ ਬਣਾ, ਉਹ ਸੈਂਪਲ ਭਰੇ ਨੂੰ ਕਿੰਨਾ ਚਿਰ ਹੋ ਗਿਆ?
5-6 ਮਹੀਨੇ ਉਦੋਂ ਸੀਗਾ ਇਹਦਾ ਲਾਇਸੈਂਸ?
ਚੈੱਕ ਪਤਾ ਨਹੀਂ।
ਰਜਿਸਟ੍ਰੇਸ਼ਨ ਉਦੋਂ ਸੀ।
ਹੈ? ਰਜਿਸਟ੍ਰੇਸ਼ਨ ਨਹੀਂ ਗਏ।
ਹਾਂਜੀ।
ਇਹਦੇ ਨਾਲ ਰਜਿਸਟ੍ਰੇਸ਼ਨ ਦਾ ਕੀ ਮਤਲਬ? ਲਾਇਸੈਂਸ ਬਣਨਾ ਇਹਦਾ?
ਨਹੀਂ, ਲਾਇਸੈਂਸ ਹੀ ਸੀਗਾ।
ਹੈਂ?
ਲਾਇਸੈਂਸ ਐਕਸਪਾਇਰ ਹੋ ਗਿਆ।
ਕਿੱਥੇ ਆ ਐਕਸਪਾਇਰ? ਦਿਖਾਓ।
ਚਲੋ ਮਰ ਜਾਓ।
ਛੱਡੋ ਛੱਡੋ ਰਾਣੇ, ਸਾਡੇ ਨੂੰ ਉਦਾਂ ਹੀ ਬਸ ਰੂਟੀਨ ਇੰਸਪੈਕਸ਼ਨ।
ਇਹਦਾ ਵੀ ਇਸ ਤਰ੍ਹਾਂ।
ਬਿਸਤਰੇ ਦੇ ਵਿੱਚ ਰੱਖਿਓ, ਅਲੱਗ ਜਗ੍ਹਾ ਤੇ ਰੱਖਿਓ। ਸੌਂਦੇ ਇੱਥੇ ਬੰਦੇ?
ਹਾਂਜੀ, ਇੱਥੇ ਹੋਣਾ ਚਾਹੀਦਾ।
ਅੱਛਾ।
ਸਵੇਰੇ 5 ਵਜੇ।
ਆਪਾਂ ਨਾ ਇਦਾਂ ਦੀ ਕੰਟੀਨ ਕਰਨੀ ਆ, ਸਾਡੇ ਤੇ ਕੋਈ ਉਂਗਲ ਨਾ ਆਵੇ।
ਬਿਲਕੁਲ ਸਰ।
ਠੀਕ ਹੈ, ਜਿਹੜੀ ਮੈਂ ਤੈਨੂੰ ਗੱਲ ਦੱਸੀ ਆ, ਆਪਾਂ ਉਹ ਕੋਈ ਨਹੀਂ ਹੈਗਾ ਵੀ ਇਦਾਂ ਚ ਕੋਈ ਐ ਆ, ਉਹ ਆ, ਕਿਸੇ ਦੀ ਬਦਨਾਮੀ ਆ, ਆਹ ਹੈ ਨਹੀਂ, ਉਹ ਹੈ ਨਹੀਂ, ਆਹ ਸਾਰਾ ਕੁਝ ਨਾ ਆਪਣਾ ਜੇ ਤੁਸੀਂ ਸਾਂਭਣਾ, ਮੁੰਡੇ ਨੂੰ ਭੇਜਣਾ, ਮੁੰਡੇ ਨੂੰ ਭੇਜੋ। ਮੈਨੂੰ 1.5 ਸਾਲ ਹੋ ਗਿਆ, ਮੈਂ ਤੁਹਾਡੀ ਕੰਟੀਨ ਨਹੀਂ ਕਰੀ ਆ, ਪਰ ਉਹਨੇ ਕੰਟੀਨ ਨੂੰ ਆਪਾਂ ਸੈੱਟ ਕਰਨਾ, ਮੈਂ ਦੱਸਦਾ ਤੁਹਾਨੂੰ। ਠੀਕ ਹੈ?
24 ਹੋ ਗਏ, ਤੁਹਾਡੇ ਸਹਿਯੋਗ ਨਾਲ।
ਹਾਂ, ਸਾਡੇ ਸਹਿਯੋਗ ਨਾਲ।
ਨਹੀਂ, ਉਹ ਨਹੀਂ ਹੈਗੇ।
ਲਿਖੋ, ਲਿਖੋ, ਫਲਾਈ।
ਡਸਟਬਿਨ, ਇੱਕ ਡਸਟਬਿਨ ਤੁਹਾਡੇ ਗੰਦੇ ਹੈਗੇ। ਇੱਕ ਤੁਸੀਂ ਜਿੱਦਾਂ ਕੱਚੇ ਮਾਲ ਨੂੰ ਸਟੋਰ ਕਰਦੇ ਹੋ ਨਾ, ਇਸ ਤਰੀਕੇ ਨਾਲ ਆ ਬਰਡਸ ਨੂੰ ਨਾ ਰੱਖੋ, ਨਾਲੇ ਅੰਦਰ ਕਿਚਨ 'ਚ ਨਾ ਰੱਖੋ ਸਾਨੂੰ ਇਹ।
ਹੈਂ?
ਹੁਣੇ ਪੜ੍ਹ ਲਓ ਜੇ ਕੋਈ ਨਹੀਂ ਸਮਝ ਲੱਗਦਾ ਥੋੜਾ। ਪੰਜਾਬੀ ਚੱਲਦਾ?
ਹਾਂਜੀ, ਪੰਜਾਬੀ।
ਪੰਜਾਬੀ ਸਮਝ ਲੱਗ ਜਾਂਦਾ? ਠੀਕ ਹੈ, ਅੱਗੇ ਤੋਂ ਖਿਆਲ ਰੱਖਾਂਗੇ ਨਾ।
ਹਾਂਜੀ ਡਾਕਟਰ ਸਾਹਿਬ।
ਅੱਜ ਇੱਥੇ ਫੂਡ ਸੇਫਟੀ ਟੀਮ ਪਹੁੰਚੀ ਹੈ ਕੰਟੀਨ ਜਿਹੜੀ ਸਿਵਲ ਹਸਪਤਾਲ ਦੇ ਵਿੱਚ। ਸੈਣੀ ਸਾਹਿਬ ਸਾਡੇ ਖੜੇ ਆ, ਜਿਨ੍ਹਾਂ ਕੋਲ ਠੇਕਾ ਇਹਦਾ, ਤੇ ਉੱਪਰੋਂ ਹਦਾਇਤਾਂ ਵੀ ਬੜੀਆਂ ਸਖਤ ਆਈਆਂ ਵੀ ਕੰਟੀਨਾਂ ਦੇ ਵਿੱਚ ਇੰਸਪੈਕਸ਼ਨ ਕੀਤੀ ਜਾਵੇ ਔਰ ਫੂਡ ਸੇਫਟੀ ਦਾ ਜਿੱਥੇ ਮੈਜ਼ਰ ਨਹੀਂ ਲਈ ਜਾ ਰਹੇ, ਇਹਨਾਂ ਨੂੰ ਠੀਕ ਕੀਤਾ ਜਾਵੇ। ਜੇ ਸੈਂਪਲਿੰਗ ਆ ਤਾਂ ਉਹ ਵੀ ਕੀਤੀ ਜਾਏ। ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਨਹੀਂ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਹੈ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਹੈ, ਡਾਕੂਮੈਂਟ ਹੈ, ਉਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੈ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ ਚਾਹੀਦਾ, ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਵੀ 4-5 ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, FSSAI ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਵੀ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ। ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜ੍ਹੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਕੋਈ ਨਹੀਂ ਉੱਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ। ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ, ਸਾਨੂੰ ਕੋਈ ਵੀ ਚੀਜ਼ ਆ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ, ਥੋੜਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆਹ ਇੰਪਰੂਵਮੈਂਟ ਨੋਟਿਸ ਜਿਹੜੀਆਂ, ਇਹ 'ਚ ਪੂਰੇ ਦੱਸਤਾ, 2 ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ। ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ, ਡਸਟਬਿਨ ਦੇ ਢੱਕਣ, ਉਹਦੇ ਲਈ 2 ਹਫ਼ਤੇ ਨਹੀਂ ਹੈਗੇ। ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਿਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ, ਉਹਦੇ ਲਈ ਕਦੇ 2 ਹਫ਼ਤੇ ਲੈਣੇ ਆ। ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਂਦੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ। ਤੇ ਫੂਡ ਸੇਫਟੀ ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਵੱਲ ਨੂੰ ਹੀ ਤੁਰਨਾ ਆਪਾਂ। ਤੇ ਮਰੀਜ਼ ਜਿਹੜੇ ਕਾਫੀ ਹੋਰ ਵੀ ਸਾਰੇ, ਮੇਰਾ ਖਿਆਲ ਹੈ ਡਾਕਟਰ, ਸਟਾਫ ਸਾਰੇ ਆਉਂਦੇ ਇੱਥੇ, ਤੇ ਕੰਪਲੇਂਟਸ ਵੀ ਮਿਲਦੀਆਂ ਰਹਿੰਦੀਆਂ, ਗਾਹੇ ਬਗਾਹੇ ਸਾਨੂੰ ਕੰਪਲੇਂਟ, ਸ਼ਿਕਾਇਤਾਂ ਵੀ ਮਿਲਦੀਆਂ ਰਹਿੰਦੀਆਂ ਕਿ ਕੰਟੀਨ ਦਾ ਸਟੈਂਡਰਡ ਨਹੀਂ ਹੈਗਾ, ਸਫਾਈ ਨਹੀਂ ਹੈਗੀ। ਹੁਣ ਜੇ ਕੋਈ ਢੱਕਣ ਦੇਖ ਕੇ ਜਾਵੇ ਦੁੱਧ ਦੇ ਤਾਂ ਕਹੂਗਾ ਹੀ ਨਾ ਬੰਦਾ ਵਿਚਾਰਾ ਵੀ ਦੁੱਧ ਹੀ ਨਹੀਂ ਢੱਕਿਆ ਹੋਇਆ। ਸੋ ਹੈਰਾਨੀ ਦੀ ਗੱਲ ਆ, ਢੱਕਣ ਹੈ ਵੀ ਨਹੀਂ ਇਹਨਾਂ ਕੋਲ।
ਠੀਕ।
ਮਤਲਬ ਇੱਕ ਤਾਂ ਹੁੰਦਾ ਨਾ ਢੱਕਣ ਹੈਗੇ ਆ ਤਾਂ ਦਿੱਤੇ ਨਹੀਂ ਸੀ, ਹੈ ਹੀ ਨਹੀਂ। ਸੋ ਅੱਗੇ ਤੋਂ ਠੀਕ ਕਰਨਗੇ ਇਹ ਸੈਣੀ ਸਾਹਿਬ, ਚੰਗੇ ਬੰਦੇ ਆ, ਠੀਕ ਕਰਨਗੇ। ਆਸ ਲਾਉਂਦੇ ਇਹਨਾਂ ਤੇ ਵੀ ਠੀਕ ਕਰਨਗੇ।
ਠੀਕ। ਡਾਕਟਰ ਸਾਹਿਬ, ਤੁਸੀਂ ਇੱਥੇ ਦੇ ਐਸਐਮਓ, ਅੱਜ ਕੰਟੀਨ ਦੀ ਚੈਕਿੰਗ ਕੀਤੀ ਹੈ, ਤੁਸੀਂ ਜੁਆਇੰਟ ਚੈਕਿੰਗ ਕੀਤੀ ਡੀਐਚਓ ਸਾਹਿਬ ਦੇ ਨਾਲ, ਕੁਝ ਕਾਫੀ ਖਾਮੀਆਂ ਪਾਈਆਂ ਗਈਆਂ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜ਼ਿਆਦਾ ਡਾਕਟਰ ਸਾਰੇ ਇੱਥੇ ਡੇਲੀ ਆਉਂਦੇ ਚਾਹ ਪੀਣ।
ਉਹ ਥੋੜਾ ਜਿਹੜਾ ਸਾਡਾ ਜੋ ਡੀਐਚਓ ਸਾਹਿਬ ਨੇ ਸਾਡੇ ਦੇਖ ਰੇਖ 'ਚ ਲਿਆਂਦਾ ਹੈਗਾ, ਉਹ ਅਸੀਂ ਬਸ ਥੋੜੇ ਦਿਨਾਂ 'ਚ ਹੀ ਸਾਰਾ ਇੰਪਰੂਵ ਕਰ ਦੇਣਾ। ਜਿਹੜੀਆਂ ਕੁਝ ਕਮੀਆਂ ਨੇ, ਕੁਝ ਢੱਕਣ ਦਾ ਜਾਂ ਜਿਹੜੀਆਂ ਪ੍ਰੋਪਰ ਉਹਨੂੰ ਰੱਖਣ ਦਾ ਜੋ ਹੈਗਾ, ਉਹ ਸਾਰਾ ਅਸੀਂ ਥੋੜੇ ਦਿਨਾਂ ਵਿੱਚ ਠੀਕ ਕਰ ਦੇਣਾ। ਲਾਇਸੈਂਸ ਵਗੈਰਾ, ਜਿਹੜੀਆਂ ਲੀਗਲ ਜੋ ਵੀ ਡਾਕੂਮੈਂਟ ਹੈਗੇ ਆ, ਉਹ ਅਸੀਂ ਕਰਾ ਦੇਣੇ ਆ। ਅਸੀਂ ਤਾਂ ਖੁਦ ਚਾਹੁੰਦੇ ਆ ਕਿ ਸਾਡੇ ਨਾਲ ਜਦੋਂ ਤੁਹਾਡੇ ਵੱਲੋਂ, ਡੀਐਚਓ ਸਾਹਿਬ ਵੱਲੋਂ ਆ ਕੇ ਸਾਰੀ ਚੈਕਿੰਗ ਹੁੰਦੀ ਆ, ਉਹ 'ਚ ਕਈ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਵੀ ਦੇਖ ਰੇਖ 'ਚ ਨਹੀਂ ਹੁੰਦੀਆਂ, ਪਰ ਅਸੀਂ ਜੋ ਵੀ ਤੁਹਾਡੇ ਵੱਲੋਂ, ਸਰਕਾਰ ਵੱਲੋਂ ਹਦਾਇਤਾਂ ਨੇ, ਇਹਨੂੰ ਬੜੇ ਵਧੀਆ ਤਰੀਕੇ ਨਾਲ ਕਰਦੇ ਹਾਂ।